ਬੁਲਾਓ ਫ੍ਰੀ ਹੋ ਕੇ ਕਰਦਾ ਫੋਨ, ਰੋਜ਼ ਬੁਲਾਓ ਨਾ ਜਿਹੜਾ ਵੇਚਦਾ ਹੈ।
ਜਾਓ ਜਾਓ, ਕੋਈ ਨਹੀਂ ਲਾ।
ਦੇਖਿਓ ਭਾਜੀ।
ਜਾਓ ਕੋਈ।
ਇਹ 'ਚ ਕੀ ਹੈ ਭਾਈ?
ਅੱਲਾ ਭਾਈ।
ਆ ਲੈ ਜਾ, ਲੈ ਜਾ, ਲੈ ਜਾ।
ਸਿਗਨੇਚਰ ਆ ਜੀ, ਆਹ ਸਿਗਨੇਚਰ ਦੀ ਪੂਰੀ ਆ।
ਇਹ ਨਹੀਂ ਕਿ
ਆਹ ਹੁਣ ਅੱਧੀ ਦੇਖੋ, ਅੱਧੀ ਅੱਧੀ ਬਾਹਰ ਹੋ ਗਈ ਹੈ ਜੀ। ਚੌਵੀ ਆ, ਚੌਵੀ ਉਹ ਤੋਂ ਬਾਅਦ ਆਇਆ ਗ੍ਰੈਂਡ ਫੇਰ ਤੇ ਵੀ ਚੌਵੀ ਕਰ ਦੋ।
ਇਹ ਵੀ ਚੌਵੀ ਹੈ।
ਦੋ ਐਮ ਐਲ ਬਿਗ ਪੇਪਰ ਆ, ਬਿਗ ਪੇਪਰ ਆ, ਮਾਸਟਰ ਮੂਵਮੈਂਟ ਆ ਤੇ ਆਹ। ਸਾਰੇ ਟੱਬਰ ਦੇ ਪਰਚਾ, ਸਾਰੀ ਫੈਮਿਲੀ ਦੇ ਪਰਚਾ ਹੋਣਾ।
ਐਮਸੀ ਨੂੰ ਬੁਲਾਓ, ਜੇ ਨਹੀਂ ਆਂਦਾ ਤਾਂ ਉੱਥੇ ਆ ਜਾਊਗਾ, ਸਾਡੇ ਸੀਨੀਅਰ ਆਫੀਸਰ ਆਪੇ ਗੱਲ ਕਰ ਲੈਣਗੇ।
ਆ ਮੈਕਡਾਵਲ ਦੇ ਪੂਰੇ ਅੜੀ ਹੋਣੇ ਜੀ।
ਕਿੰਨੇ ਚ?
ਚੌਵੀ ਪੂਰੇ ਆ।
ਅਰਿਸਟੋਕਰੇਟ ਦੀਆਂ ਕਿੰਨੀਆਂ ਆ?
ਆ ਜਿਹੜਾ ਆ ਦੇਖਿਓ
ਲੈਂਡਰ ਦੀ ਪੂਰੀ ਬੋਤਲ,
ਪੇਟੀ ਪੂਰੀ ਹੋ ਗਈ ਇਹਦੀ।
ਇਹਦਾ ਮਤਲਬ ਇੱਥੇ ਬਾਲ ਵਿੱਚ ਜਾਊਗਾ
ਆ ਬਿਗ ਪੇਪਰ ਹੋ ਗਈ ਪੂਰੀ।
ਉੱਥੋਂ ਸ਼ਰਾਬ ਕਰਕੇ ਦਿੰਦਾ ਲੋਕਾਂ ਨੂੰ।
ਅੱਛਾ, ਮਾਸਟਰ ਮੋੜ ਆ ਮੈਂ।
ਕੀ ਨਾਮ ਤੁਹਾਡਾ ਜੀ? ਹਾਂਜੀ ਮੈਡਮ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਕੌਰ ਹੈ, ਐਕਸਾਈਜ਼ ਇੰਸਪੈਕਟਰ।
ਹਾਂਜੀ ਮਨਜੀਤ ਕੌਰ। ਹਾਂਜੀ ਹਾਂਜੀ ਕੀ ਮਾਮਲਾ ਜਿਹੜਾ ਤੁਸੀਂ ਇੱਕ ਆਏ?
ਬਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਅ, ਕੋਈ ਬੰਦਾ ਸ਼ਰਾਬ ਵੇਚਦਾ ਆ। ਉਹਦੇ ਅਕੋਰਡਿੰਗ ਅਸੀਂ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਆ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਆ। ਅਜੇ ਗਿਣਤੀ ਚੱਲ ਰਹੀ ਹੈ, ਐਸਐਚਓ ਸਾਹਿਬ ਕਰ ਰਹੇ ਆ ਤੇ ਬਾਕੀ ਉਹਨਾਂ ਨੂੰ ਪਤਾ ਹੋਏਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਦੇ ਹੈਗੀਆਂ।
ਕੁਝ ਬੰਦੇ ਦਾ ਪਤਾ ਮੈਮ, ਪਤਾ ਪਤਾ ਲੱਗਾ ਕੌਣ ਵਿਅਕਤੀ ਹੈ?
ਤਕਰੀਬਨ ਕਾਫੀ ਵੱਡੀ ਮਾਤਰਾ 'ਚ ਸ਼ਰਾਬ। ਅ, ਇਸ ਟਾਈਮ ਤੇ
ਕੋਈ ਨਾਮ ਵਗੈਰਾ?
ਪ੍ਰਿੰਸ ਸੂਰੀ।
ਤੇ ਮੈਮ, ਜਿਹੜੀ ਸ਼ਰਾਬ ਫੜੀ ਹੈ ਕਿ ਅਲੱਗ-ਅਲੱਗ ਮਾਰਕੇ ਦੀ ਹੈ ਕਿ?
ਅਲੱਗ-ਅਲੱਗ ਮਾਰਕੇ ਦੀ।
ਅੱਛਾ, ਸਾਹਮਣੇ ਆਇਆ ਕਿਹੜਾ ਕਿਹੜਾ ਮਾਰਕਾ ਜੀ?
ਅਮ ਜਿਵੇਂ ਰੋਇਲ ਸਟੈਗ ਵਗੈਰਾ ਆ, ਆਈਬੀ ਆ, ਸਿਗਨੇਚਰ ਆ।
ਠੀਕ ਹੈ।
ਕੁਛ ਇਦਾਂ ਦੇ ਗ੍ਰੈਂਡ ਫੇਅਰ ਆ, ਛੋਟੇ ਬ੍ਰਾਂਡ ਵੀ ਆ, ਵੱਡੇ ਬ੍ਰਾਂਡ ਵੀ ਆ।
ਮੈਮ, ਕੀ ਕਿੰਨਾ ਕਾ ਮੈਡਮ ਕੀ ਲੱਗਦਾ ਮੌਕੇ ਤੇ ਦੇਖਦੇ ਤੁਹਾਨੂੰ ਕੀ ਲੱਗਦਾ, ਮੌਕੇ ਕਮਰੇ ਦੇ ਵਿੱਚ ਕਾਫੀ ਪੇਟੀਆਂ ਖਾਲੀ?
ਕਾਫੀ ਮਾਤਰਾ ਕਾਫੀ ਖਾ- ਅ, ਖਾਲੀ ਵੀ ਸੀ ਤੇ ਕਾਫੀ ਮਾਤਰਾ 'ਚ ਹੈਵੀ ਹੈ, ਘੱਟੋ ਘੱਟ ਵੀਹ ਪੱਚੀ ਪੇਟੀਆਂ ਤਾਂ ਬਣ ਹੀ ਜਾਣਗੀਆਂ ਨਾ ਇਸ ਟਾਈਮ ਤੇ ਸਾਨੂੰ ਅਵੇਲੇਬਲ।
ਜੀ। ਜੀ ਮੈਮ ਇਹਦੇ ਵਿੱਚ ਮੈਮ ਇੱਕ ਮਾਰਕਰ ਲੱਗਾ ਹੁੰਦਾ ਉੱਪਰੋਂ, ਪਤਾ ਲੱਗ ਜਾਂਦਾ ਵੀ ਕਿ ਕਿੱਥੋਂ ਆਈ?
ਹਾਂ, ਉਹ ਅਸੀਂ ਟਰੈਕ ਟਰੈਕ ਐਂਡ ਟਰੇਸ ਉਹ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਆਈਆਂ, ਕਿਵੇਂ ਨਾ।
ਜੀ, ਜੀ। ਜੀ।
ਹਾਂ, ਬਸ thank you.
ਤੇ ਕਦੋਂ ਤੱਕ ਮੈਮ ਉਹਦਾ ਪਤਾ ਲੱਗ ਸਕਦਾ ਆ?
ਬਸ ਇੱਕ ਦੋ ਦਿਨ ਤੱਕ ਪਤਾ ਲੱਗ ਜਾਏਗਾ।
ਠੀਕ ਹੈ, thank you.
ਕਰੋ ਯਾਰ। ਹਾਂਜੀ ਐਸਐਚਓ ਸਾਹਿਬ, ਕੀ ਮਾਮਲਾ ਇੱਕ ਹੁਣ ਤੱਕ ਆਇਆ ਜਿਹੜੀ ਕਿ ਸ਼ਰਾਬ ਬੜੀ ਮਾਤਰਾ 'ਚ ਵੱਡੀ ਫੜੀ ਹੈ?
ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਤੇ ਅਸੀਂ ਐਕਸਾਈਜ਼ ਦੀ ਟੀਮ ਵੀ ਨਾਲ ਆਈ, ਐਕਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਜਿਹੜੀ ਪੁਲਿਸ ਫੋਰਸ ਵੱਲੋਂ ਕਟਹਿਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਪੱਚੀ ਜਿਹੜੀਆਂ ਸ਼ਰਾਬ ਦੀਆਂ ਪੇਟੀਆਂ, ਇਲਿਸਿਟ ਲਿਕਵਰ ਵੱਖ-ਵੱਖ ਬ੍ਰਾਂਡ ਆ, ਤੇ ਪੰਜਾਹ ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ ਆ।
ਤੇ ਕੌਣ ਵਿਅਕਤੀ ਹੈ ਜੀ?
ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ, ਇੱਥੋਂ ਦਾ ਹੀ ਰਹਿਣ ਵਾਲਾ।
ਐਸਐਚਓ ਸਾਹਿਬ, ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ, ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ?
ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿੱਥੋਂ ਸ਼ਰਾਬ ਆਈ ਹੈ ਇਹ ਤੇ ਖਾਲੀ ਪੇਟੀਆਂ ਵੀ ਸ਼ਰਾਬ ਮਿਲੀ ਆ, ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ, ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ।
ਹੂੰ ਹੂੰ। ਤੇ ਜਿਹੜਾ ਮਕਾਨ ਹੈ ਕਾਫੀ ਟਾਈਮ ਤੋਂ ਲੱਗਦਾ ਹੈ ਬੰਦ ਹੋਇਆ ਹੈ, ਕਿਹਦਾ ਮਕਾਨ ਸਾਹਮਣੇ ਆਇਆ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ। ਜਿਹਨੇ ਵੀ ਇਹ ਸ਼ਰਾਬ ਰਖਾਈ ਹੋਈ ਆ ਆਪਣੇ ਮਕਾਨ ਦੇ ਵਿੱਚ ਕਿਰਾਏ ਤੇ ਦੇ ਕੇ, ਉਸ ਦੇ ਖਿਲਾਫ ਵੀ ਐਕਸ਼ਨ ਲਿਆ।
ਤੇ ਕਿੰਨੀਆਂ ਹੁਣ ਪੇਟੀਆਂ ਕਬਜ਼ੇ ਕਰ ਲਈਆਂ ਜੀ ਆਪਾਂ?
ਪੱਚੀ ਪੇਟੀਆਂ ਜਿਹੜੀਆਂ ਇਲਿਸਿਟ ਲਿਕਵਰ ਵੱਖ-ਵੱਖ ਬ੍ਰਾਂਡ।
ਤੇ ਐਸਐਚਓ, ਇਹਦੇ ਸਾਹਮਣੇ ਆਇਆ ਵੀ ਸਭ ਤੋਂ ਮਹਿੰਗੀ ਸ਼ਰਾਬ ਕਿਹੜੀ ਹੈ ਜੀ ਇਹਦੇ ਵਿੱਚ?
ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। Thank you.